ਹਾਂਜੀ ਦੋਸਤੋ, ਇਹ ਗੁਰਦੁਆਰਾ ਹੈ GURUDWARA GANI KHA ਅਤੇ ਨਬੀ ਖਾਂ ਗੁਰਦੁਆਰਾ। ਇਹ ਸ਼ਹਿਰ ਮਾਛੀਵਾੜਾ ਦੇ ਵਿੱਚ ਸਥਿਤ ਹੈ। ਸੋ ਸੰਗਤਾਂ ਇੱਥੇ ਥੋੜ੍ਹੀਆਂ ਜਿਹੀਆਂ ਘੱਟ ਆਉਂਦੀਆਂ, ਕਿਉਂਕਿ ਮੇਨ ਗੁਰਦੁਆਰਾ ਜੋ ਆਪਾਂ ਕਹਿ ਦਿੰਦੇ ਹਾਂ ਉਹ ਪਰਲੀ ਸਾਈਡ ਆ, ਥੋੜ੍ਹਾ ਜਿਹਾ ਇਸ ਤੋਂ ਕਿੱਲੋ ਡੇਢ ਕਿਲੋਮੀਟਰ ਹਟ ਕੇ ਹੈ। ਸੋ ਇਹ ਗੁਰਦੁਆਰਾ ਇਹ ਉਹ ਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਸੀ ਤਾਂ ਇਹ ਦੋ ਭਰਾ ਗਨੀ ਖਾਂ ਅਤੇ ਨਬੀ ਖਾਂ ਗੁਰੂ ਜੀ ਨੂੰ ਪਾਲਕੀ ਵਿੱਚ ਬਿਠਾ ਕੇ ਲੈ ਕੇ ਆਏ ਸੀ ਅਤੇ ਗੁਰੂ ਜੀ ਇਹਨਾਂ ਕੋਲ ਇੱਕ ਦੋ ਦਿਨ ਰਹੇ। ਅਤੇ ਉਸ ਤੋਂ ਬਾਅਦ ਜਦੋਂ ਸਰਹੰਦ ਦੇ ਨਵਾਬ ਨੂੰ ਇਹਨਾਂ ਦੋਵਾਂ ਭਰਾਵਾਂ ਬਾਰੇ ਪਤਾ ਲੱਗਿਆ ਤਾਂ ਉਸਨੇ ਇਹਨਾਂ ਦੋਨਾਂ ਦੇ, ਜਿਵੇਂ ਆਪਾਂ ਕਹੀਏ, ਸਿਰ ਕਲਮ ਕਰਵਾ ਦਈਏ ਜਾਂ ਉਹਨਾਂ ਨੂੰ ਮਰਵਾ ਦਿੱਤਾ। ਸੋ ਬਹੁਤ ਹੀ ਪੂਜਣਯੋਗ ਜਗ੍ਹਾ। ਸੋ ਇਹ ਉਹਨਾਂ ਦੀਆਂ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਕਬਰਾਂ ਬਣਾਈਆਂ ਹੋਈਆਂ ਨੇ ਅਤੇ ਸੰਗਤਾਂ ਇੱਥੇ ਬੜੀ ਸ਼ਰਧਾ ਨਾਲ ਆਉਂਦੀਆਂ ਨੇ। ਇਹ ਇਸ ਦੀ ਸੇਵਾ ਦਿੱਲੀ ਵਾਲੇ ਕਾ ਸੰਤਾਂ ਨੇ ਕਰਵਾਈ ਸੀ। ਇਹ ਬਾਹਰ ਜੋਤ ਬਿਰਾਜਮਾਨ ਹੈ। ਸੋ ਇਸ ਦੇ ਸਾਹਮਣੇ ਗੁਰੂ ਘਰ ਬਣਿਆ ਹੋਇਆ ਅਤੇ ਖੱਬੇ ਹੱਥ ਲੰਗਰ ਹਾਲ ਹੈ, ਜਿੱਥੇ ਚੌਵੀ ਘੰਟੇ ਲੰਗਰ ਚੱਲਦਾ ਰਹਿੰਦਾ। ਸੰਗਤਾਂ ਦੀ ਇੱਥੇ ਆਉਣਾ ਜਾਣਾ ਲੱਗਿਆ ਰਹਿੰਦਾ। ਸੋ ਇਹ ਸ਼ਹਿਰ ਵਿੱਚ ਹੈ, ਇਸ ਕਰਕੇ ਥੋੜ੍ਹੀ ਜਿਹੀ ਸੰਗਤ ਘੱਟ ਹੁੰਦੀ ਹੈ, ਕਿਉਂਕਿ ਜਾਂ ਫਿਰ ਕਹਿ ਦਈਏ ਸੰਗਤ ਨੂੰ ਇਸ ਬਾਰੇ ਜ਼ਿਆਦਾ ਪਤਾ ਨਹੀਂ। ਮੈਂ ਇਸ ਲਈ ਵੀਡੀਓ ਬਣਾ ਰਿਹਾ ਕਿ ਸੰਗਤ ਜੋ ਦੂਰ ਦੁਰਾਜੇ ਦੀ ਹੈ ਉਹਨੂੰ ਪਤਾ ਲੱਗੇ। ਹਾਂਜੀ, ਇਹ ਭਾਈ ਸਾਹਿਬ ਇੱਥੇ ਸੰਗਤਾਂ ਨੂੰ ਇਤਿਹਾਸ ਦੱਸ ਰਹੇ ਸੀ। ਸੋ ਸੰਗਤਾਂ ਨੇ ਬੜੇ ਪਿਆਰ ਸ਼ਰਧਾ ਨਾਲ ਉਹਨਾਂ ਦਾ ਜੋ ਇਤਿਹਾਸ ਦੱਸ ਰਹੇ ਸੀ ਉਹ ਸੁਣਿਆ। ਇਹ ਗੁਰਦੁਆਰਾ ਹੈ GURUDWARA GANI KHA ਅਤੇ ਨਬੀ ਖਾਂ ਗੁਰਦੁਆਰਾ। ਇਹ ਮੈਂ ਬਾਅਦ ਵਿੱਚ ਆਡੀਓ ਰਿਕਾਰਡ ਕਰ ਰਿਹਾ ਕਿਉਂਕਿ ਉਸ ਸਮੇਂ ਆਪਾਂ ਬੋਲ ਨਹੀਂ ਸਕਦੇ। ਸੋ ਅੱਜ ਤੁਹਾਨੂੰ ਅੰਦਰ ਲੈ ਕੇ ਚੱਲਦਾ। ਸੋ ਸਾਈਡ 'ਤੇ ਨਿਸ਼ਾਨ ਸਾਹਿਬ ਨੇ। ਸੋ ਬੱਚਿਆਂ ਨੂੰ ਅਤੇ ਮਾਤਾ ਪਿਤਾਵਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਧਾਰਮਿਕ ਸਥਾਨ ਜ਼ਰੂਰ ਦਿਖਾਉਣ, ਤਾਂ ਜੋ ਅੱਗੇ ਤੋਂ ਬੱਚੇ ਇਤਿਹਾਸ ਨਾਲ ਜੁੜਨ, ਕਿਉਂਕਿ ਜੇਕਰ ਆਪਾਂ ਕਿਤੇ ਜਾ ਜਾਂਦੇ ਹੀ ਨਹੀਂ ਤਾਂ ਆਪਾਂ ਨੂੰ ਉਸ ਜਗ੍ਹਾ ਦਾ ਪਤਾ ਹੀ ਨਹੀਂ ਲੱਗਦਾ। ਸੋ ਇਹ ਨਿਸ਼ਾਨ ਸਾਹਿਬ ਨੇ ਅਤੇ ਅੰਦਰ ਲੈ ਕੇ ਚੱਲਦਾ ਤੁਹਾਨੂੰ।
ਹਾਂਜੀ, ਇਸ ਤੋਂ ਬਾਅਦ ਆਪਾਂ ਅੰਦਰ ਗਏ ਸੀ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਜੋ ਦੀਵਾਰਾਂ 'ਤੇ ਜਾਂ ਕੁਛ ਲਿਖਿਆ ਹੁੰਦਾ, ਤੁਸੀਂ ਉਹ ਵੀਡੀਓ ਰੋਕ ਕੇ ਪੜ੍ਹ ਲਿਆ ਕਰੋ, ਕਿਉਂਕਿ ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਮੈਂ ਸਾਰਾ ਪੜ੍ਹਾਂ ਅਤੇ ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਇਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਅਤੇ ਸੱਜੇ ਹੱਥ ਵੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ। ਉਸ ਸਥਾਨ 'ਤੇ ਗੁਰੂ ਜੀ ਨੇ ਦੋ ਦਿਨ ਆਰਾਮ ਕੀਤਾ ਸੀ ਅਤੇ ਉਸ ਤੋਂ ਬਾਅਦ ਗੁਰੂ ਜੀ ਕਟਾਣਾ ਸਾਹਿਬ ਚਲੇ ਗਏ ਸੀ। ਵਾਹਿਗੁਰੂ ਵਾਹਿਗੁਰੂ। ਹਾਂਜੀ ਦੋਸਤੋ, ਆਹ ਜੋ ਜਗ੍ਹਾ ਮੈਂ ਦਿਖਾ ਰਿਹਾ ਤੁਹਾਨੂੰ, ਵਾਹਿਗੁਰੂ, ਇਹ ਜੋ ਜਗ੍ਹਾ ਜਾਂ ਇੱਥੇ ਗੁਰੂ ਜੀ ਨੇ ਦੋ ਦਿਨ ਆਰਾਮ ਕੀਤਾ ਸੀ। ਇੱਥੇ ਗੁਰੂ ਜੀ ਦੇ ਜਿੱਦਾਂ ਆਪਾਂ ਕਹਿ ਦਿੰਦੇ ਹੁਕਮਨਾਮੇ ਜੋ ਸੰਗਤਾਂ ਨੂੰ ਉੱਥੇ ਦਿੱਤੇ ਗਏ ਸੀ, ਜਾਂ ਫਿਰ ਇਤਿਹਾਸ ਵਿੱਚ ਇਸ ਜਗ੍ਹਾ ਦਾ ਜ਼ਿਕਰ ਆਉਂਦਾ ਹੈ, ਅਤੇ ਇਹ ਸਾਂਭ ਕੇ ਰੱਖੀਆਂ ਹੋਈਆਂ ਨੇ ਪ੍ਰਸ਼ਾਸਨ ਨੇ। ਤੁਸੀਂ ਜਦੋਂ ਵੀ ਆਉਂਦੇ ਹੋ ਤਾਂ ਜ਼ਰੂਰ ਇੱਥੇ ਦਰਸ਼ਨ ਕਰਕੇ ਜਾਇਆ ਕਰੋ। ਇਹ ਸ਼ਹਿਰ ਜਿਵੇਂ ਆਪਾਂ ਖੰਡਾ ਚੌਂਕ ਦੇ ਵਿੱਚ ਜਾ ਕੇ ਅੰਦਰ ਗੁਰਦੁਆਰਾ ਇਹ, ਜਦੋਂ ਆਪਾਂ ਸਾਹਮਣੇ ਤੋਂ ਬਾਹਰੋਂ ਆਉਂਦੇ ਹਾਂ ਮੇਨ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ। ਹਾਂਜੀ, ਇਹ ਉਹ ਸਥਾਨ ਹੈ ਜਿੱਥੇ ਦੋ ਦਿਨ ਆਰਾਮ ਕੀਤਾ ਸੀ ਗੁਰੂ ਜੀ ਨੇ। ਸੋ ਸੰਗਤਾਂ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ। ਸੋ ਵੀਡੀਓ ਜ਼ਿਆਦਾ ਲੰਬੀ ਨਾ ਕਰਦਾ ਹੋਇਆ, ਵਾਹਿਗੁਰੂ ਵਾਹਿਗੁਰੂ। ਸੋ ਸਿੱਖ ਧਰਮ ਨਾਲ ਜੁੜੀਆਂ ਹੋਈਆਂ ਹੋਰ ਵੀ ਧਾਰਮਿਕ ਸਥਾਨ ਤੁਹਾਨੂੰ ਮੈਂ ਦਿਖਾਵਾਂਗਾ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਜੋ ਥਾਵਾਂ ਆਪ ਮੈਨੂੰ ਪਤਾ ਲੱਗਦੀਆਂ ਨੇ ਜਾਂ ਜਿੱਥੇ ਆਪਾਂ ਜਾ ਕੇ
ਜਿੱਥੇ ਜਾ ਕੇ ਆਪਾਂ ਨੂੰ ਸਿੱਖ ਇਤਿਹਾਸ ਦੀ ਜਾਣਕਾਰੀ ਮਿਲਦੀ ਹੈ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।